ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਸਭ ਤੋਂ ਪਹਿਲਾਂ ਰੁਖ ਜੋ ਹੈ ਵੱਡੀ ਖਬਰ ਵੱਲ ਕਰੀਏ, ਖਾਸ ਖਬਰ ਵੱਲ ਕਰੀਏ ਤਾਂ ਦੇਸ਼ ਭਰ ਦੇ ਵਿੱਚ congress ਦੇ ਸੰਗਠਨ ਦੇ ਵਿੱਚ ਜਲਦੀ ਹੀ ਫੇਰ ਬਦਲ ਜੋ ਹੈ ਉਹ ਹੋ ਸਕਦਾ ਹੈ। ਪੰਜਾਬ ਦੇ ਵਿੱਚ ਸੰਭਾਵੀ ਫੇਰ ਬਦਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਇਸ ਫੇਰ ਬਦਲ ਨੂੰ ਵੀਹ ਸੌ ਸਤਾਈ ਦੇ ਮੱਦੇਨਜ਼ਰ ਵੀ ਅਹਿਮ ਮੰਨਿਆ ਜਾ ਸਕਦਾ ਹੈ? ਇਸ ਸਾਰੀ ਸਥਿਤੀ ਦੇ ਉੱਪਰ congress ਦੇ ਫੇਰ ਬਦਲ ਨੂੰ ਲੈ ਕੇ ਜਿਹੜੀਆਂ ਹੁਣ ਸਿਆਸੀ ਸਥਿਤੀਆਂ ਬਣੀਆਂ ਹੋਈਆਂ ਨੇ, ਇਹਨਾਂ ਨੂੰ ਵੇਖਦਿਆਂ ਹੋਇਆਂ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਆਲ india congress ਕਮੇਟੀ ਦੀ ਬੈਠਕ ਸੀ, ਸੀਵੀਸੀ congress ਵਰਕਿੰਗ ਕਮੇਟੀ ਦੀ ਬੈਠਕ ਸੀ ਔਰ ਹਾਲਾਂਕਿ ਇਹ ਬੈਠਕ ਬਹੁਤ ਮਹੱਤਵਪੂਰਨ ਇਸ ਕਰਕੇ ਮੰਨੀ ਜਾ ਰਹੀ ਹੈ ਕਿ ਹਰਿਆਣਾ ਔਰ ਮਹਾਰਾਸ਼ਟਰ ਦੇ ਵਿੱਚ ਜਿਹੜੀ congress ਪਾਰਟੀ ਦੀ ਹਾਰ ਹੋਈ ਹੈ ਔਰ ਇਹਦੇ ਨਾਲ ਨਾਲ ਜਿਹੜੀਆਂ ਮੁਲਕ 'ਚ ਵੱਖ-ਵੱਖ ਥਾਵਾਂ ਤੇ ਜ਼ਿਮਨੀ ਚੋਣਾਂ ਸੀ, ਭਾਵੇਂ ਵਿਧਾਨ ਸਭਾ ਦੀਆਂ ਚੋਣਾਂ ਸੀ, ਉਹਨਾਂ ਦੇ ਵਿੱਚ ਜਿਹੜੀ ਹਾਰ ਹੋਈ ਹੈ ਉਹਦੇ ਤੇ ਚਰਚਾ ਕੀਤੀ ਜਾ ਸਕੇ। ਖੁੱਲ੍ਹ ਕੇ ਇਹ ਗੱਲ ਬਾਹਰ ਤਾਂ ਨਹੀਂ ਆਈ ਕਿ ਪੰਜਾਬ 'ਚ ਜ਼ਿਮਨੀ ਚੋਣਾਂ ਦੀ ਹਾਰ ਪਿੱਛੇ ਕਿਹੜੇ-ਕਿਹੜੇ ਤਰਕ congress ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਦਿੱਤੇ ਗਏ, ਪਰ ਇਹ ਮੰਨਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਚਾਰਾਂ ਵਿੱਚੋਂ ਤਿੰਨ ਜ਼ਿਮਨੀ ਚੋਣਾਂ ਦੀ ਹਾਰ ਨੂੰ ਵੀ congress ਦੀ ਵਰਕਿੰਗ ਕਮੇਟੀ ਦੇ ਵਿੱਚ ਵਿਚਾਰਿਆ ਗਿਆ ਤੇ ਬਹੁਤ ਗੰਭੀਰਤਾ ਦੇ ਨਾਲ congress ਦੀ ਹਾਈ ਕਮਾਂਡ ਪੰਜਾਬ ਵਿਚਲੀਆਂ ਸੀਟਾਂ ਦੀ ਹਾਰ ਨੂੰ ਦੇਖ ਰਹੀ ਹੈ। ਅਸਲ 'ਚ congress ਪਾਰਟੀ ਨੂੰ ਇਹ ਬਹੁਤ ਜ਼ਿਆਦਾ ਭਰੋਸਾ ਸੀ ਕਿ ਜਿਵੇਂ ਅਸੀਂ ਹਰਿਆਣੇ 'ਚ ਸਰਕਾਰ ਬਣਾ ਜਾਂਗੇ, ਉਸੇ ਤਰ੍ਹਾਂ ਮਹਾਰਾਸ਼ਟਰ 'ਚ ਸਰਕਾਰ ਬਣਾ ਲਾਂਗੇ ਤੇ ਪੰਜਾਬ 'ਚ ਤਾਂ ਇਹ ਮੰਨ ਕੇ congress ਦੇ ਲੀਡਰ ਚੱਲ ਰਹੇ ਸੀ ਕਿ ਸਾਡੀ ਸਰਕਾਰ ਆਈ ਪਈ ਹੈ। ਪੰਜਾਬ 'ਚ ਆਮ ਤੌਰ ਤੇ ਇਹ ਗੱਲ ਹੁੰਦੀ ਸੀ ਕਿ ਹੁਣ ਤਾਂ congress ਦੀ ਹੀ ਸਰਕਾਰ ਬਣਨੀ ਹੈ, aam aadmi ਪਾਰਟੀ ਦੇ ਖਿਲਾਫ ਐਂਟੀ ਇਨਕੰਬੈਂਸੀ ਹੈ ਔਰ aam aadmi ਪਾਰਟੀ ਦੇ ਵਿੱਚ ਕਿਤੇ ਨਾ ਕਿਤੇ delhi ਦੀ ਭੂਮਿਕਾ ਵੱਧ ਰਹੀ ਹੈ, ਜਿਹਦੇ ਕਰਕੇ ਪੰਜਾਬ ਦੇ ਲੋਕ ਨਾਖੁਸ਼ ਹੋ ਸਕਦੇ ਨੇ ਔਰ ਇਸੇ ਤਰ੍ਹਾਂ bjp ਦੇ ਖਿਲਾਫ ਪੂਰੇ ਪੰਜਾਬ ਦੇ kisan ਨੇ। ਇਹ ਧਾਰਨਾ, ਇਹ ਨੈਰੇਟਿਵ ਇੱਕ ਬਿਲਡ ਕੀਤਾ ਜਾ ਰਿਹਾ ਸੀ, ਪਰ ਇਹਨਾਂ ਤਿੰਨ ਜ਼ਿਮਨੀ ਚੋਣਾਂ ਦੇ ਵਿੱਚ ਜਿਹੜੀ aam aadmi ਪਾਰਟੀ ਜਿੱਤ ਗਈ, ਇੱਕ ਵਾਰ ਫੇਰ aam aadmi ਪਾਰਟੀ ਦੀ ਤਿੰਨ ਸੀਟਾਂ ਤੇ ਜਿੱਤ ਇਹ ਸੰਕੇਤ ਦੇਗੀ ਕਿ ਹਜੇ ਵੀ ਤੁਸੀਂ aam aadmi ਪਾਰਟੀ ਨੂੰ, ਜਦੋਂ ਹਜੇ ਢਾਈ ਸਾਲ ਪਏ ਨੇ, ਪੰਜਾਬ 'ਚ ਮੁਕਾਬਲੇ ਤੋਂ ਬਾਹਰ ਕਰਾਰ ਨਹੀਂ ਦੇ ਸਕਦੇ। ਮੁਫਤ ਬਿਜਲੀ ਵਰਗੀਆਂ ਸਹੂਲਤਾਂ, ਉਣੰਜਾ ਹਜ਼ਾਰ ਮੁਲਾਜ਼ਮਾਂ ਨੂੰ, ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀ। ਸੋ ਇਹ ਏਜੰਡਾ ਜਿਹੜਾ ਭਗਵੰਤ ਮਾਨ ਦਾ, ਭਾਵੇਂ ਬਹੁਤ ਸਾਰੇ ਵੱਡੇ ਵਾਅਦੇ aam aadmi ਪਾਰਟੀ ਦੇ ਹਜੇ ਅਧੂਰੇ ਨੇ, ਪੰਜਾਬ ਕਰਜ਼ਾ ਮੁਕਤ ਨਹੀਂ ਹੋ ਸਕਿਆ, ਸ਼ਰਾਬ ਤੋਂ, ਰੇਤੇ ਤੋਂ ਉਨੀ ਕਮਾਈ ਨਹੀਂ ਹੈ ਜਿੰਨੀ ਹੋਣੀ ਚਾਹੀਦੀ ਸੀ, ਪਰ ਇਸ ਦੇ ਬਾਵਜੂਦ ਵੀ ਜਿਹੜੇ ਦੋ ਚਾਰ ਵੱਡੇ ਫੈਸਲੇ ਨੇ, ਭਾਵੇਂ ਉਹ ਮੁਫਤ ਬਿਜਲੀ ਹੈ, ਭਾਵੇਂ ਸਰਕਾਰੀ ਨੌਕਰੀਆਂ, ਭਾਵੇਂ ਪਿੰਡਾਂ ਦੇ ਵਿੱਚ ਨਹਿਰੀ ਪਾਣੀ ਪਹਿਲਾਂ ਨਾਲੋਂ ਜ਼ਿਆਦਾ ਹੈ ਜਾਂ ਕਿਸੇ ਪੱਧਰ ਤੇ ਮੁਹੱਲਾ ਕਲੀਨਿਕ ਨੇ, ਇਹਨਾਂ ਗੱਲਾਂ ਦਾ ਅਸਰ ਹੋਇਆ ਤੇ ਤਿੰਨ ਸੀਟਾਂ ਜਿੱਤੀ। ਪਾਰਲੀਮੈਂਟ 'ਚ ਸੱਤ ਸੀਟਾਂ ਜਿੱਤਣ ਵਾਲੀ ਕਾਂਗਰਸ ਨੂੰ ਬਹੁਤ ਵੱਡਾ ਝਟਕਾ ਲੱਗਿਆ, ਕਿਉਂਕਿ ਇਹ ਮੰਨਿਆ ਜਾ ਰਿਹਾ ਸੀ ਕਿ ਜੇ ਪਾਰਲੀਮੈਂਟ 'ਚ ਕਾਂਗਰਸ ਨੇ ਸੱਤ ਸੀਟਾਂ ਜਿੱਤੀਆਂ ਤੇ ਸਤਾਈ 'ਚ ਸਾਡੀ ਸਰਕਾਰ ਆਉਣੀ ਹੀ ਆਉਣੀ ਹੈ। ਹੁਣ ਵੋਟ ਸ਼ੇਅਰ ਛੱਬੀ ਸਤਾਈ ਛੱਬੀ ਸਤਾਈ ਦੋਨਾਂ ਦਾ ਹੀ ਸੀ। ਪਾਰਲੀਮੈਂਟ ਦੇ ਵਿੱਚ ਵੀ ਜਿਹੜਾ ਵੋਟ ਸ਼ੇਅਰ ਸੀ, ਭਾਵੇਂ ਕਾਂਗਰਸ ਨੇ ਸੱਤ ਸੀਟਾਂ ਜਿੱਤੀਆਂ, ਪਰ ਆਪ ਦਾ ਵੋਟ ਸ਼ੇਅਰ ਵੀ ਕਾਂਗਰਸ ਦੇ ਬਰਾਬਰ ਹੀ ਸੀ ਲਗਭਗ, ਬਹੁਤ ਥੋੜਾ ਜਿਹਾ ਫਰਕ ਸੀ। ਹੁਣ ਅਜਿਹੇ ਹਾਲਾਤਾਂ 'ਚ ਕਾਂਗਰਸ ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਮਹਾਰਾਸ਼ਟਰ, ਹਰਿਆਣਾ ਕਿਤੇ ਨਾ ਕਿਤੇ ਇਹ ਗੱਲਾਂ ਉੱਭਰ ਕੇ ਆਈਆਂ। ਭਾਵੇਂ ਬਾਈ ਦੇ ਵਿੱਚ ਵੀ ਕਾਂਗਰਸ ਦੀ ਜੋ ਸਥਿਤੀ ਸੀ ਉਹੀ ਹਰਿਆਣੇ 'ਚ ਹੁਣ ਬਣੀ ਤੇ ਉਹੀ ਮਹਾਰਾਸ਼ਟਰ 'ਚ ਬਣੀ। ਪੰਜਾਬ 'ਚ ਵੀ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਜਿਹੜੀ ਮੌਜੂਦਾ ਲੀਡਰਸ਼ਿਪ ਸੀ ਕਾਂਗਰਸ ਦੀ, ਪੂਰੀ ਲੀਡਰਸ਼ਿਪ ਨਹੀਂ, ਕਾਂਗਰਸ ਦੇ ਵਿੱਚ ਲੀਡਰਾਂ ਦਾ ਇੱਕ ਗਰੁੱਪ ਬਣਿਆ ਸੀ। ਲੀਡਰਾਂ ਦਾ ਉਹ ਗਰੁੱਪ ਕਾਂਗਰਸ ਦੀ ਹਾਈ ਕਮਾਂਡ ਨੂੰ ਇਹ ਭਰੋਸਾ ਦਵਾ ਗਿਆ ਕਿ ਅਸੀਂ ਤਾਂ ਸੱਤਰ ਤੋਂ ਸੌ ਸੀਟਾਂ ਜਿੱਤਾਂਗੇ, ਤੇ ਕਿਤੇ ਨਾ ਕਿਤੇ ਇੱਕ ਗਰੁੱਪ ਨੇ ਪੋਲੀਟੀਕਲ ਤੌਰ ਤੇ ਮੈਂ ਇਹ ਕਹਿ ਸਕਦਾ ਕਿ ਚਰਨਜੀਤ ਚੰਨੀ ਜਿਹੜੇ ਉਸ ਵੇਲੇ ਦੇ ਮੁੱਖ ਮੰਤਰੀ ਸੀ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਗੁੰਮਰਾਹ ਕੀਤਾ ਇੱਕ ਗਰੁੱਪ ਨੇ, ਔਰ ਕਾਂਗਰਸ ਦੀ ਹਾਈ ਕਮਾਂਡ ਨੂੰ ਵੀ ਗੁੰਮਰਾਹ ਕੀਤਾ। ਚੰਨੀ ਤੇ sidhu ਚ ਫਾਸਲੇ ਬਣੇ ਤੇ ਪੰਜਾਬ ਦੀ ਕਾਂਗਰਸ ਦੇ ਵਿੱਚ ਕਈ ਧੜੇ ਬਣ ਗਏ ਤੇ ਕਾਂਗਰਸ ਪੰਜਾਬ 'ਚ ਹਾਰੀ। ਉਹੀ ਸਥਿਤੀ ਇਸ ਵਕਤ ਹਰਿਆਣਾ 'ਚ ਹੋਈ। ਹਰਿਆਣਾ 'ਚ ਵੀ ਕਈ ਗਰੁੱਪ ਸੀ, ਕਈ ਚਿਹਰੇ ਮੁੱਖ ਮੰਤਰੀ ਦੇ ਉੱਥੇ ਬਣ ਗਏ। ਔਰ ਮਹਾਰਾਸ਼ਟਰ ਦੇ ਵਿੱਚ ਭਾਵੇਂ ਕਾਂਗਰਸ 'ਚ ਮੁੱਖ ਮੰਤਰੀ ਦੇ ਬਹੁਤ ਦਾਅਵੇਦਾਰ ਨਹੀਂ ਸੀ, ਪਰ ਕਾਂਗਰਸ ਪਾਰਟੀ ਨੇ ਜਿਸ ਤਰੀਕੇ ਤਰੀਕੇ ਨਾਲ ਉੱਥੇ ਚੌਵੀ ਦੀਆਂ ਲੋਕ ਸਭਾ ਇਲੈਕਸ਼ਨਾਂ 'ਚ ਜਿੱਤ ਦਰਜ ਕੀਤੀ, ਉਹਦੇ ਮੁਕਾਬਲੇ ਮਹਾਰਾਸ਼ਟਰ 'ਚ ਕਾਂਗਰਸ ਦੀ ਸਥਿਤੀ ਬਹੁਤ ਜ਼ਿਆਦਾ ਖਰਾਬ ਹੋਈ। ਹੁਣ ਇਹਨਾਂ ਹਾਲਾਤਾਂ 'ਚ ਕਾਂਗਰਸ ਵਰਕਿੰਗ ਕਮੇਟੀ ਦੀ ਬੈਠਕ 'ਚ ਮੱਲਿਕਾਰਜੁਨ ਖੜਗੇ ਨੇ ਆਖਿਰਕਾਰ ਬਹੁਤ ਵੱਡਾ ਬਿਆਨ ਦਿੱਤਾ। ਮੱਲਿਕਾਰਜੁਨ ਖੜਗੇ ਜਿਹੜੇ ਕੌਮੀ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਹੁਣ ਵੇਲਾ ਆ ਗਿਆ ਜਦੋਂ ਦੇਸ਼ ਭਰ 'ਚ ਕਾਂਗਰਸ ਪਾਰਟੀ ਦੇ ਸੰਗਠਨ 'ਚ ਅਸੀਂ ਵੱਡੇ ਬਦਲਾਅ ਕਰ ਸਕਦੇ ਹਾਂ ਔਰ ਸਖਤ ਫੈਸਲੇ ਲੈਣੇ ਪੈਣਗੇ, ਔਰ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਪਾਰਟੀ ਹਿੱਤ ਨੂੰ ਹਿੱਤ ਨੂੰ ਸਭ ਤੋਂ ਉੱਪਰ ਰੱਖਣਾ ਪਏਗਾ। ਇੱਕ ਤਰੀਕੇ ਨਾਲ ਉਹਨਾਂ ਨੇ ਆਪਣੇ ਸ਼ਬਦਾਂ ਰਾਹੀਂ, ਆਪਣੇ ਭਾਸ਼ਣ ਰਾਹੀਂ ਇਹ ਸੁਨੇਹਾ ਦੇ ਦਿੱਤਾ ਕਿ ਹੁਣ ਕਾਂਗਰਸ ਦੇ ਵਿੱਚ ਉਸ ਤਰ੍ਹਾਂ ਦੇ ਦਾਅਵੇਦਾਰਾਂ ਦੀ ਕੋਈ ਬਹੁਤੀ ਜ਼ਿਆਦਾ ਕੀਮਤ ਨਹੀਂ ਰਹਿਣੀ ਜਿਹੜੇ ਇਹ ਦਾਅਵੇ ਕਰਦੇ ਨੇ ਕਿ ਅਸੀਂ ਮੁੱਖ ਮੰਤਰੀ ਬਣਾਂਗੇ ਜਾਂ ਅਸੀਂ ਮੁੱਖ ਮੰਤਰੀ ਦਾ ਚਿਹਰਾ ਹੋਣੇ ਚਾਹੀਦੇ ਹਾਂ। ਹੁਣ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਇਸ ਤਰੀਕੇ ਦਾ ਸੁਨੇਹਾ ਦਿੱਤਾ ਕਿ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ, congress ਦੇ ਸੰਗਠਨ ਨੂੰ ਮਜ਼ਬੂਤ ਕਰਨ ਦੇ ਵਿੱਚ ਸਭ ਨੂੰ ਯੋਗਦਾਨ ਪਾਉਣਾ ਪਏਗਾ ਔਰ ਆਪਸੀ ਫੁੱਟ ਤੋਂ ਦੂਰ ਰਹਿਣ ਦੀ ਲੋੜ ਹੈ। ਹੁਣ ਹੋਣਾ ਕੀ ਹੈ? ਹੁਣ ਇਹ ਸਪਸ਼ਟ ਤੌਰ ਤੇ ਮੰਨਿਆ ਜਾ ਰਿਹਾ ਹੈ ਕਿ ਅਗਲੀਆਂ ਚੋਣਾਂ ਤੋਂ ਪਹਿਲਾਂ, ਹੁਣ ਜਦੋਂ ਪੰਜਾਬ 'ਚ ਚੋਣਾਂ ਹੋਣੀਆਂ ਨੇ ਸਤਾਈ 'ਚ, ਉਦੋਂ ਉੱਤਰ ਪ੍ਰਦੇਸ਼ 'ਚ ਵੀ ਹੋਣੀਆਂ ਨੇ, ਸੋ ਗੁਜਰਾਤ ਦੇ ਵਿੱਚ ਵੀ ਚੋਣਾਂ ਹੋਣੀਆਂ ਨੇ। ਸੋ ਕਈ ਵੱਡੇ ਵੱਡੇ ਸੂਬੇ ਨੇ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਨਾਲ ਵੋਟਾਂ ਪੈਣੀਆਂ ਔਰ ਇਹ ਪੰਜ ਜਿਹੜੇ ਚਾਰ ਪੰਜ ਸੂਬੇ ਇਕੱਠੇ ਜਦੋਂ ਵੋਟਾਂ ਪੈਣਗੀਆਂ ਸਤਾਈ ਦੇ ਵਿੱਚ, ਉਸ ਤੋਂ ਪਹਿਲਾਂ congress high command Congress party ਨੂੰ ਸੰਗਠਨ ਦੇ ਪੱਖੋਂ ਇਸ ਵਕਤ ਤਕੜੇ ਕਰਨ ਦੇ ਰੌ ਦੇ ਵਿੱਚ ਹੈ ਔਰ ਇਹ ਸੰਭਾਵਨਾ ਮੰਨੀ ਜਾ ਰਹੀ ਹੈ ਕਿ ਦੇਸ਼ ਭਰ ਦੇ ਵਿੱਚ ਬਦਲਾਅ ਹੋ ਸਕਦੇ ਨੇ। ਦੇਖੋ, ਲਗਭਗ ਚੌਵੀ ਖਤਮ ਹੈ, ਸਤਾਈ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਚੋਣਾਂ ਨੇ, ਸੋ ਪੱਚੀ ਔਰ ਛੱਬੀ ਦੋ ਸਾਲ ਰਹਿ ਗਏ। ਸੋ ਜਿਹੜੇ ਅਗਲੇ ਛੇ ਕੁ ਮਹੀਨੇ ਨੇ, ਇਹ ਮੰਨਿਆ ਜਾ ਰਿਹਾ ਹੈ ਕਿ ਅਗਲੇ ਛੇ ਮਹੀਨੇ ਦੇ ਵਿੱਚ congress ਆਪਣੇ ਸੰਗਠਨ ਦੇ ਵਿੱਚ ਵੱਡੇ ਫੇਰ ਬਦਲ ਕਰ ਸਕਦੀ ਹੈ। ਔਰ ਜਦੋਂ ਅਸੀਂ ਪੰਜਾਬ ਦੇ ਪੱਖੋਂ ਦੇਖੀਏ ਤੇ ਅਗਰ ਛੇ ਸੱਤ ਅੱਠ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਸੰਗਠਨ 'ਚ ਫੇਰ ਬਦਲ ਹੁੰਦੇ ਨੇ ਜਾਂ congress ਪਾਰਟੀ ਆਪਣੇ ਆਪ ਨੂੰ ਨਵੇਂ ਸਿਰੇ ਤੋਂ ਪੰਜਾਬ ਦੇ ਵਿੱਚ ਖੜਾ ਕਰਨ ਦੇ ਲਈ ਕੋਸ਼ਿਸ਼ਾਂ ਕਰਦੀ ਹੈ, ਤੇ ਕਾਫੀ ਬਦਲਾਅ ਪੰਜਾਬ ਦੇ ਵਿੱਚ ਵੀ ਵੇਖਣ ਨੂੰ ਮਿਲ ਸਕਦੇ ਨੇ। ਸਭ ਤੋਂ ਪਹਿਲਾਂ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਹਾਲਾਂਕਿ ਰਾਜਾ ਵੜਿੰਗ ਪੰਜਾਬ ਦੇ ਵਿੱਚ ਇਸ ਵਕਤ ਚੌਵੀ ਦੇ ਨਤੀਜੇ ਬਾਈ ਦੀਆਂ ਚੋਣਾਂ ਤੋਂ ਤੁਰੰਤ ਬਾਅਦ ਜਦੋਂ navjot ਸਿੰਘ sidhu ਉਹਨਾਂ ਨੇ ਆਪਣਾ ਅਸਤੀਫਾ ਸੌਂਪਿਆ, ਉਸ ਤੋਂ ਬਾਅਦ ਉਹ ਲਗਾਤਾਰ ਬਤੌਰ congress ਪ੍ਰਧਾਨ ਕੰਮ ਕਰ ਰਹੇ ਨੇ। ਰਾਜਾ ਵੜਿੰਗ ਪ੍ਰਧਾਨ ਸੀ ਜਦੋਂ congress ਨੇ ਸੱਤ ਸੀਟਾਂ ਲੋਕ ਸਭਾ ਦੀਆਂ ਜਿੱਤੀਆਂ ਤੇ ਰਾਜਾ ਵੜਿੰਗ ਖੁਦ ਵੀ ਜਿੱਤੇ ਲੁਧਿਆਣਾ ਤੋਂ ਬਤੌਰ ਮੈਂਬਰ ਪਾਰਲੀਮੈਂਟ। ਲੇਕਿਨ ਇਸ ਵਾਰ ਜ਼ਿਮਨੀ ਚੋਣ 'ਚ ਗਿੱਦੜਬਾਹਾ ਹਲਕਾ ਤੋਂ ਉਹਨਾਂ ਦੀ ਪਤਨੀ ਹਾਰੀ। ਤਿੰਨ ਵਾਰ ਰਾਜਾ ਵੜਿੰਗ ਗਿੱਦੜਬਾਹੇ ਤੋਂ ਜਿੱਤੇ ਸੀ। ਇਸੇ ਤਰ੍ਹਾਂ ਸੁਖਜਿੰਦਰ ਰੰਧਾਵਾ ਦੀ ਪਤਨੀ ਹਾਰੀ। ਸੋ ਦੇਖਿਆ ਜਾਵੇ ਤੇ ਸੱਤ ਸੀਟਾਂ ਜਿੱਤ ਕੇ congress ਪਾਰਟੀ ਪੰਜਾਬ 'ਚ ਜਿਹੜੀ ਇੱਕ ਬਹੁਤ ਉਭਾਰ ਲੈ ਕੇ ਗਈ ਸੀ, ਇਹ ਚਾਰ ਜ਼ਿਮਨੀ ਚੋਣਾਂ 'ਚੋਂ ਤਿੰਨ ਜ਼ਿਮਨੀ ਚੋਣਾਂ ਹਾਰ ਕੇ ਕਿਤੇ ਨਾ ਕਿਤੇ ਗੱਲ ਫਿਰ aam aadmi ਪਾਰਟੀ ਨਾਲ ਬਰਾਬਰੀ ਦੀ, ਮੁਕਾਬਲੇ ਦੀ ਬਣ ਗਈ, ਜੇ ਅਸੀਂ ਸਤਾਈ ਦੀ ਗੱਲ ਕਰੀਏ ਤਾਂ। ਹੁਣ ਇੱਕ ਗੱਲ ਤੈਅ, ਜਦੋਂ ਮੁਫਤ ਬਿਜਲੀ ਦੇ ਨਾਲ aam aadmi ਪਾਰਟੀ ਪੰਜਾਬ 'ਚ ਅੱਗੇ ਵਧ ਰਹੀ ਹੈ, ਜਦੋਂ ਇਹ ਮੰਨਿਆ ਜਾ ਰਿਹਾ ਹੈ ਕਿ ਅਗਲੇ ਸਾਲ ਦੇ ਵਿੱਚ ਵਿੱਚ ਜਾਂ ਸਵਾ ਸਾਲ ਦੇ ਵਿੱਚ ਵਿੱਚ ਭਗਵੰਤ ਮਾਨ ਮਹਿਲਾਵਾਂ ਦੇ ਖਾਤੇ ਦੇ ਵਿੱਚ ਇੱਕ ਰੁਪਈ ਇੱਕ ਹਜ਼ਾਰ ਜਾਂ ਗਿਆਰਾਂ ਸੌ ਰੁਪਇਆ ਵੀ ਪਾਉਣ ਲੱਗ ਜਾਣਗੇ। ਹੁਣ ਗਿਆਰਾਂ ਸੌ ਰੁਪਏ ਪਾਉਣ ਦਾ ਵਿਰੋਧ ਨਾ ਤਾਂ bjp ਕਰ ਸਕੇਗੀ, ਨਾ ਸ਼੍ਰੋਮਣੀ ਅਕਾਲੀ ਦਲ ਕਰ ਸਕੇਗਾ ਤੇ ਨਾ ਹੀ congress ਪਾਰਟੀ ਕਰ ਸਕੇਗੀ, ਕਿਉਂਕਿ ਜਿਨ੍ਹਾਂ ਸੂਬਿਆਂ ਦੇ ਵਿੱਚ bjp ਨੇ ਜਾਂ congress ਨੇ ਇਹ ਪ੍ਰਥਾ ਚਲਾਈ ਹੈ ਗਿਆਰਾਂ ਗਿਆਰਾਂ ਸੌ ਰੁਪਏ ਜਾਂ ਹਜ਼ਾਰ ਰੁਪਏ ਜਾਂ ਪੰਦਰਾਂ ਸੌ ਰੁਪਏ, ਭਾਵੇਂ ਲਾਡਲੀ ਬਹਿਨਾ ਯੋਜਨਾ ਹੈ ਜਾਂ ਮੁੰਬਈ ਮਹਾਰਾਸ਼ਟਰ ਦੇ ਵਿੱਚ ਵੀ ਜਿਹੜੀ ਇਹ ਯੋਜਨਾ ਚੱਲੀ ਹੈ, ਉਹ ਸਾਰੇ ਸੂਬੇ ਵੀ ਕਰਜ਼ੇ 'ਚ ਨੇ। ਇਹ ਨਹੀਂ ਵੀ ਜੇ ਭਗਵੰਤ ਮਾਨ ਨੇ ਗਿਆਰਾਂ ਸੌ ਰੁਪਏ ਸ਼ਗਨ ਮਹਿਲਾਵਾਂ ਦੇ ਖਾਤੇ 'ਚ ਪਾ ਕੇ ਆਪਣੀ ਗਰੰਟੀ ਪੂਰੀ ਕਰਤੀ ਤੇ ਪੰਜਾਬ ਵਿਕ ਜਾਏਗਾ। ਹਾਲਾਂਕਿ ਪੰਜਾਬ ਤਾਂ ਪਿਛਲੇ ਬਹੁਤ ਸਾਲਾਂ ਤੋਂ ਹੀ ਦੇਖਿਆ ਜਾਵੇ ਤਾਂ ਸਥਿਤੀ ਵਿਕਣ ਵਾਲੀ ਹੈ, ਕਿਉਂਕਿ ਅਸੀਂ ਆਰਥਿਕ ਤੌਰ ਤੇ ਤਾਂ ਬਹੁਤ ਪਛੜੇ ਹਾਂ, ਭਾਵੇਂ ਕਰਜ਼ੇ 'ਚ ਹਾਂ, ਪਰ ਜਦੋਂ ਗਿਆਰਾਂ ਸੌ ਰੁਪਏ ਖਾਤੇ 'ਚ ਪਾਉਣ ਦੀ ਗੱਲ ਆਉਣੀ ਹੈ ਤੇ ਦੂਸਰੇ ਸੂਬੇ ਜਿਹੜੇ ਪੈਸੇ ਖਾਤਿਆਂ 'ਚ ਪਾ ਰਹੇ ਨੇ ਉਹ ਵੀ ਕਰਜ਼ਈ ਨੇ। ਇਹਦੇ ਨਾਲ aam aadmi ਪਾਰਟੀ ਦਾ ਹੌਸਲਾ ਵਧੇਗਾ ਕਿ ਜੇ bjp ਕਰਜ਼ਈ ਸੂਬਿਆਂ 'ਚ ਪੈਸੇ ਪਾ ਸਕਦੀ ਹੈ ਜਿੱਥੇ ਕਰਜ਼ਾ ਹੈ ਉਹਨਾਂ ਸੂਬਿਆਂ ਤੇ, ਤੇ ਅਸੀਂ ਕਿਉਂ ਨਹੀਂ ਪਾ ਸਕਦੇ। ਔਰ ਅਗਰ ਇਸ ਵਕਤ ਮੁਫਤ ਬਿਜਲੀ ਦੀ ਯੋਜਨਾ, ਮੁਹੱਲਾ ਕਲੀਨਿਕ ਵੀ ਹੋਰ ਵਧਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਕੇਂਦਰ ਨਾਲ ਰਾਬਤਾ ਕਹਿੰਦੇ ਨਿਬੜ ਗਿਆ, ਜਿਹੜੇ ਭਾਰਤ ਪੰਜਾਬ ਔਰ ਕੇਂਦਰ ਸਰਕਾਰ ਦੇ ਵਿੱਚ ਆਪਸ ਦੇ ਵਿੱਚ ਨਾਵਾਂ ਨੂੰ ਲੈ ਕੇ ਸਹਿਮਤੀ ਜਿਹੜੀ ਬਣ ਗਈ ਕਿ ਕਈ ਜਿਹੜੇ ਸਿਹਤ ਕੇਂਦਰ ਬਣਨਗੇ ਉਹ ਕੇਂਦਰੀ ਯੋਜਨਾ ਮੁਤਾਬਕ ਬਣਨਗੇ, ਉੱਥੇ ਮੁਹੱਲਾ ਕਲੀਨਿਕ ਨਹੀਂ ਲਿਖਿਆ ਜਾਏਗਾ, ਇਸ ਤਰ੍ਹਾਂ ਦੀਆਂ ਚਰਚਾਵਾਂ ਨੇ। ਔਰ ਪੈਸਾ ਵੀ ਜਿਹੜਾ ਹੈਲਥ ਮਿਸ਼ਨ ਵਾਲਾ ਹੈ ਉਹਦੀ ਸੰਭਾਵਨਾ ਹੈ ਕਿ ਉਹ ਨਤੀਜੇ ਤੇ ਗੱਲ ਪਹੁੰਚ ਸਕਦੀ ਹੈ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਅਗਰ ਭਗਵੰਤ ਮਾਨ ਤਿੰਨ ਸੌ ਯੂਨਿਟ ਮੁਫਤ ਦੇਣ ਤੋਂ ਬਾਅਦ, ਉਣੰਜਾ ਹਜ਼ਾਰ ਨੌਕਰੀਆਂ ਦੇਣ ਤੋਂ ਬਾਅਦ ਅਗਰ ਗਿਆਰਾਂ ਸੌ ਰੁਪਏ ਵੀ ਮਹਿਲਾਵਾਂ ਦੇ ਖਾਤੇ 'ਚ ਪਾ ਗਏ, ਤੇ ਫਿਰ ਇਹ ਕਹਿਣਾ ਕਿ ਸਤਾਈ 'ਚ ਅੱਖਾਂ ਬੰਦ ਕਰਕੇ ਪੰਜਾਬ 'ਚ ਕਾਂਗਰਸ ਜਿੱਤ ਜਾਏਗੀ ਜਾਂ bjp ਪੰਜਾਬ 'ਚ ਜਿੱਤ ਜਾਏਗੀ ਜਾਂ ਅਕਾਲੀ ਦਲ ਜਿੱਤ ਜਾਏਗਾ, ਮੈਨੂੰ ਲੱਗਦਾ ਇਹ ਬਹੁਤ ਹੀ ਹਜੇ ਬਹੁਤ ਦੂਰ ਦੀਆਂ ਗੱਲਾਂ ਨੇ। ਹਜੇ ਲਗਭਗ ਢਾਈ ਸਾਲ ਪਏ ਨੇ, ਪੌਣੇ ਦੋ ਸਾਲ ਪਏ ਨੇ, ਸਵਾ ਦੋ ਸਾਲ ਪਏ ਨੇ, ਪਰ ਸਥਿਤੀ ਅੱਜ ਵੀ aam aadmi ਪਾਰਟੀ ਔਰ ਦੂਜੀਆਂ ਪਾਰਟੀਆਂ 'ਚ ਖਾਸ ਤੌਰ ਤੇ ਕਾਂਗਰਸ 'ਚ ਮੁਕਾਬਲੇ ਵਾਲੀ ਹੈ। bjp ਤਾਂ ਇਸ ਵਕਤ ਪੰਜਾਬ ਨੂੰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਆਪਣੇ ਪੱਧਰ ਦੇ ਉੱਤੇ ਵਿਚਾਰ ਚਰਚਾ ਕਰ ਰਹੀ ਹੈ ਕਿ ਅਸੀਂ ਕਰੀਏ ਕੀ, ਪਰ ਜਿੱਥੇ ਤੱਕ ਕਾਂਗਰਸ ਦੀ ਗੱਲ ਹੈ, ਹੁਣ ਅਜਿਹੇ ਹਾਲਾਤਾਂ 'ਚ ਰਾਜਾ ਵੜਿੰਗ ਬਤੌਰ ਪ੍ਰਧਾਨ ਜਦੋਂ ਸੱਤ ਸੀਟਾਂ ਜਿਤਾ ਚੁੱਕੇ ਨੇ, ਕੀ ਸਟੇਟ ਦੇ ਯੂਨਿਟ ਵੀ ਪੰਜਾਬ ਦੇ ਕਾਂਗਰਸ ਪਾਰਟੀ ਬਦਲੇਗੀ? ਇਹਦੀ ਸੰਭਾਵਨਾ ਹਾਲ ਫਿਲਹਾਲ ਬਹੁਤ ਘੱਟ ਨਜ਼ਰ ਆਉਂਦੀ ਹੈ। ਪਰ ਇਹ ਗੱਲ ਜ਼ਰੂਰ ਸੰਭਵ ਹੈ ਕਿ ਸਤਾਈ ਦੇ ਵਿੱਚ ਕਾਂਗਰਸ ਪਾਰਟੀ, ਜੋ ਮੈਨੂੰ ਲੱਗਦਾ ਹੈ, ਬਿਨਾਂ ਕਿਸੇ ਨੂੰ ਵੀ ਮੁੱਖ ਮੰਤਰੀ ਦਾ ਚਿਹਰਾ ਐਲਾਨੇ ਅੱਗੇ ਵੱਧ ਸਕਦੀ ਹੈ। ਕਿਉਂ? ਕਿਉਂਕਿ ਦਾਅਵੇਦਾਰ ਪੰਜਾਬ 'ਚ ਮੁੱਖ ਮੰਤਰੀ ਦੇ ਚਿਹਰਿਆਂ ਦੇ ਬਹੁਤ ਨੇ, ਔਰ ਸਭ ਤੋਂ ਵੱਡੀ ਚਿੰਤਾ ਜਿਹੜੀ ਕਾਂਗਰਸ ਪਾਰਟੀ ਨੂੰ ਹੈ ਉਹ ਇਸ ਇਸੇ ਗੱਲ ਦੀ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ। ਸੋ ਇਹ ਫਾਰਮੂਲਾ ਨਿਕਲ ਸਕਦਾ ਹੈ। ਕਾਂਗਰਸ ਦੇ ਬਹੁਤ ਉੱਚੇ ਸੂਤਰ ਨੇ ਜਿਹੜੇ, ਉਹਨਾਂ ਤੋਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਚਰਚਾਵਾਂ ਸੁਣਨ ਨੂੰ ਮਿਲੀਆਂ ਨੇ ਕਿ ਪੰਜਾਬ 'ਚ ਘੱਟੋ ਘੱਟ ਕਾਂਗਰਸ ਮੁੱਖ ਮੰਤਰੀ ਦੇ ਚਿਹਰੇ ਤੋਂ ਬਿਨਾਂ ਅੱਗੇ ਵੱਧ ਸਕਦੀ ਹੈ, ਕਿਉਂਕਿ ਮੁੱਖ ਮੰਤਰੀ ਦੇ ਦਾਅਵੇਦਾਰ ਹੀ ਇੰਨੇ ਜ਼ਿਆਦਾ ਹੋ ਗਏ ਨੇ ਕਿ ਕਾਂਗਰਸ ਪਾਰਟੀ ਨੂੰ ਬਹੁਤ ਜ਼ਿਆਦਾ ਚਿੰਤਾ ਹੈ ਕਿ ਅਗਰ ਕਿਸੇ ਇੱਕ ਚਿਹਰੇ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਤੇ ਕਿਤੇ ਕਾਂਗਰਸ 'ਚ ਗੁੱਟਬਾਜ਼ੀ ਜ਼ਿਆਦਾ ਨਾ ਹੋ ਜਾਏ ਤੇ ਕਾਂਗਰਸ ਨੂੰ ਨੁਕਸਾਨ ਨਾ ਝੱਲਣਾ ਪਵੇ। ਸੋ ਬਹੁਤ ਸੰਭਾਵਨਾ ਹੈ ਕਿ ਕਾਂਗਰਸ ਬਿਨਾਂ ਕਿਸੇ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਇਸ ਵਾਰ ਅੱਗੇ ਵਧੇਗੀ।
ਹਾਲਾਂਕਿ ਮੁੱਖ ਮੰਤਰੀ ਦੇ ਚਿਹਰਿਆਂ ਦੀ ਦੌੜ 'ਚ ਕਈ ਲੀਡਰ ਨੇ। ਸੋ ਪੰਜਾਬ 'ਚ ਇਹ ਵੱਡਾ ਬਦਲਾਵ ਕੀਤਾ ਜਾ ਸਕਦਾ ਹੈ ਭਵਿੱਖ 'ਚ ਕਿ ਅਸੀਂ ਕਿਸੇ ਇੱਕ ਲੀਡਰ ਵਿਸ਼ੇਸ਼ ਨੂੰ ਅੱਗੇ ਵਧਾਉਣ ਦੀ ਬਜਾਏ ਅਸੀਂ ਸੰਗਠਨ ਨੂੰ ਤਕੜਾ ਕਰੀਏ ਔਰ ਸੰਗਠਨ ਦੀ ਸ਼ਕਤੀ ਦੇ ਰੂਪ ਦੇ ਵਿੱਚ ਪੰਜਾਬ 'ਚ ਕਾਂਗਰਸ ਨੂੰ ਅਸੀਂ ਨਵੇਂ ਸਿਰੇ ਤੋਂ ਅੱਗੇ ਵਧਾਈਏ। ਇਹ ਵੀ ਹੋ ਸਕਦਾ ਹੈ ਕਿ ਜਦੋਂ ਸੰਗਠਨ 'ਚ ਵੱਡੇ ਪੱਧਰ ਤੇ ਫੇਰ ਬਦਲ ਕਰਨੇ ਆ ਤੇ ਬਹੁਤ ਹੈਰਾਨੀਜਨਕ ਫੈਸਲੇ ਇਸ ਵਾਰ ਕਾਂਗਰਸ ਦੀ ਲੀਡਰਸ਼ਿਪ ਪੰਜਾਬ ਦੇ ਵਿੱਚ ਕਰੇ ਔਰ ਕਈ ਅਜਿਹੇ ਚਿਹਰੇ ਨਵੇਂ ਅੱਗੇ ਆ ਜਾਣ ਜਿਨ੍ਹਾਂ ਬਾਰੇ ਸੋਚਿਆ ਨਹੀਂ ਸੀ। ਔਰ ਮੈਂ ਕਈ ਦਿਨਾਂ ਤੋਂ ਕਹਿ ਰਿਹਾ ਕਿ ਇਸ ਵਾਰ ਵੀ ਪੰਜਾਬ 'ਚ ਅਗਰ ਅਗਰ ਰਾਜਾ ਵੜਿੰਗ ਨੂੰ ਬਦਲਣਾ ਕਾਂਗਰਸ ਦੀ ਹਾਈ ਕਮਾਂਡ ਨੇ ਮੰਨਿਆ ਕਿ ਅਸੀਂ ਰਾਜਾ ਵੜਿੰਗ ਨੂੰ ਬਦਲੀਏ, ਤੇ ਫਿਰ ਜਿਸ ਤਰ੍ਹਾਂ ਅਮਨ ਅਰੋੜਾ ਨੂੰ ਇੱਕ ਗੈਰ ਸਿੱਖ ਚਿਹਰਾ aam aadmi ਪਾਰਟੀ ਨੇ ਅੱਗੇ ਕੀਤਾ ਹੈ ਔਰ ਬਹੁਤ ਸੰਭਾਵਨਾ ਹੈ ਕਿ ਭਾਰਤੀ ਜਨਤਾ ਪਾਰਟੀ ਵੀ ਇੱਕ ਗੈਰ ਸਿੱਖ ਚਿਹਰੇ ਨੂੰ ਪ੍ਰਧਾਨ ਇਸ ਵਾਰ ਬਣਾਏਗੀ। ਹਾਲਾਂਕਿ ਪਹਿਲਾਂ ਵੀ ਉਹਨਾਂ ਦਾ ਪ੍ਰਧਾਨ ਸੁਨੀਲ ਜਾਖੜ ਸੀ ਜਾਂ ਉਸ ਤੋਂ ਪਹਿਲਾਂ ਵੀ ਜਿਹੜੇ ਉਹਨਾਂ ਦੇ ਪ੍ਰਧਾਨ ਰਹੇ ਨੇ, ਭਾਵੇਂ ਅਵਿਨਾਸ਼ ਰਾਏ ਖੰਨਾ ਜਾਂ ਅਸ਼ਵਨੀ ਸ਼ਰਮਾ, ਇਹ ਸਾਰਿਆਂ ਬਾਰੇ ਅਸੀਂ ਜਾਣਦੇ ਹਾਂ। ਸੋ ਅਗਰ ਇਹ ਦੋਵੇਂ ਵੱਡੀਆਂ ਪਾਰਟੀਆਂ ਅਮਨ ਅਰੋੜਾ ਔਰ bjp ਵੀ ਗੈਰ ਸਿੱਖ ਚਿਹਰਾ ਇੱਕ ਵਾਰ ਫੇਰ ਮੈਦਾਨ 'ਚ ਬਤੌਰ ਪ੍ਰਧਾਨ ਲੈ ਕੇ ਆਉਂਦੀਆਂ ਨੇ, ਤੇ ਕਾਂਗਰਸ ਇੱਕ ਵਾਰ ਫੇਰ ਜਿਹੜੀ ਪਹਿਲਾਂ ਸੁਨੀਲ ਜਾਖੜ ਪ੍ਰਧਾਨ ਕਾਫੀ ਦੇਰ ਕਾਂਗਰਸ ਪਾਰਟੀ ਨੇ ਬਣਾ ਕੇ ਰੱਖਿਆ, ਕਈ ਵਾਰ ਕਾਂਗਰਸ ਨੇ ਸਮੇਂ-ਸਮੇਂ ਤੇ ਤਜਰਬੇ ਕੀਤੇ, ਕਈ ਵਾਰ ਭਾਵੇਂ ਐਕਟਿੰਗ ਭਾਵੇਂ ਵਰਕਿੰਗ ਪ੍ਰੈਜ਼ੀਡੈਂਟ ਕਾਂਗਰਸ ਨੇ ਗੈਰ ਸਿੱਖ ਅੱਗੇ ਲਿਆਂਦੇ ਨੇ। ਹੁਣ ਵੀ ਸੰਭਾਵਨਾ ਹੈ ਕਿ ਕਾਂਗਰਸ, ਕਿਉਂਕਿ ਦਾਅਵੇਦਾਰ ਪ੍ਰਧਾਨ ਦੇ ਬਹੁਤ ਨੇ ਕਾਂਗਰਸ ਪਾਰਟੀ ਦੇ ਵਿੱਚ, ਸੋ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਵੀ ਇਸ ਵਾਰ ਅਗਰ ਰਾਜਾ ਵੜਿੰਗ ਨੂੰ ਬਦਲਣ ਦੇ ਪਾਸੇ ਤੁਰੀ ਤੇ ਇੱਕ ਗੈਰ ਸਿੱਖ ਚਿਹਰੇ ਨੂੰ ਕਾਂਗਰਸ ਪਾਰਟੀ ਪੰਜਾਬ 'ਚ ਫੇਰ ਪ੍ਰਧਾਨਗੀ ਦੀ ਜ਼ਿੰਮੇਵਾਰੀ ਦੇ ਸਕਦੀ ਹੈ। ਸੋ ਉਹ ਕਿਹੜੇ-ਕਿਹੜੇ ਹੋ ਸਕਦੇ ਨੇ ਉਹਨਾਂ ਤੇ ਅਗਲੇ ਪ੍ਰੋਗਰਾਮਾਂ ਦੇ ਵਿੱਚ ਗੱਲ ਕਰਾਂਗੇ, ਪਰ ਕਾਂਗਰਸ ਦੇ ਵਿੱਚ ਵੀ ਫੇਰ ਬਦਲ ਦੀਆਂ ਸੰਭਾਵਨਾਵਾਂ ਨੇ ਜਿਹੜੀਆਂ ਉਹ ਬਰਕਰਾਰ ਨੇ ਔਰ ਅਗਲੇ ਪੰਜ ਛੇ ਮਹੀਨੇ ਪੰਜਾਬ 'ਚ ਕਾਂਗਰਸ ਦੀ ਸਿਆਸਤ ਦੇ ਨੇ ਜਿਹੜੇ ਉਹ ਵੀ ਬੜੇ ਦਿਲਚਸਪ ਹੋ ਸਕਦੇ ਨੇ।
Dalla ਜੀ, ਕੱਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਬਾਦਲ ਸਣੇ ਅਕਾਲੀ ਦਲ ਦੇ ਜਿਹੜੀ ਵਜ਼ਾਰਤ ਦੇ ਸਾਰੇ ਮੰਤਰੀ ਹੈ ਉਹ ਸੱਦੀ ਗਏ ਸੱਦੇ ਗਏ ਨੇ ਤੇ ਜਿਹੜੇ ਤਿੰਨ ਸਾਬਕਾ ਜਥੇਦਾਰ ਸਾਹਿਬਾਨ ਨੇ ਉਹਨਾਂ ਵੱਲੋਂ ਵੀ ਪਤਾ ਲੱਗਿਆ ਕਿ ਉਹਨਾਂ ਦਾ ਜਿਹੜਾ ਸਪਸ਼ਟੀਕਰਨ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਭੇਜ ਦਿੱਤਾ ਗਿਆ। ਸੋ ਕੱਲ ਦੀ ਆਪਾਂ ਗੱਲ ਕਰੀਏ, ਦੋ ਦਸੰਬਰ ਤੋਂ ਪਹਿਲਾਂ ਇਸ ਵਕਤ ਅਕਾਲੀ ਦਲ ਨੂੰ ਲੈ ਕੇ ਸਿਆਸੀ ਸਥਿਤੀਆਂ ਜਾਂ ਅੰਦਰੂਨੀ ਸਿਆਸਤ ਦੀ ਗੱਲ ਕਰ ਲਈਏ, ਸਥਿਤੀਆਂ ਬਣੀਆਂ ਕੀ ਨਜ਼ਰ ਆ ਰਹੀਆਂ ਨੇ ਤੇ ਕੱਲ ਸੁਖਬੀਰ ਬਾਦਲ ਦੇ ਤੇ ਨਾਲ ਦੀ ਨਾਲ ਜਿਹੜੇ ਉਹਨਾਂ ਦੇ ਹੋਰ ਦੂਜੇ ਮੰਤਰੀਆਂ ਨੂੰ ਵੀ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਵੱਲੋਂ ਸਜ਼ਾ ਦਾ ਹੁਕਮ ਸੁਣਾਇਆ ਜਾ ਸਕਦਾ ਹੈ? ਇਹ ਸਾਰੀ ਸਥਿਤੀ ਬਾਰੇ ਤੁਸੀਂ ਜ਼ਰੂਰ ਆਪਣੀ ਗੱਲ ਸਾਂਝੀ ਕਰਿਓ, ਕਿਸ ਤਰੀਕੇ ਨਾਲ ਸਮਝਿਆ ਜਾਵੇ ਹੁਣ ਮੌਜੂਦਾ ਸਥਿਤੀਆਂ ਨੂੰ।
ਦੇਖੋ, ਕੱਲ ਦੋ ਦਸੰਬਰ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹੁਣ ਅਸਤੀਫਾ ਦੇ ਚੁੱਕੇ ਨੇ ਸੁਖਬੀਰ ਸਿੰਘ ਬਾਦਲ, ਔਰ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸਿੱਖ ਮੰਤਰੀ ਸੀ, ਉਹਨਾਂ ਸਾਰਿਆਂ ਨੂੰ ਸੱਦਿਆ ਗਿਆ। ਹੁਣ ਸੁਧਾਰ ਲਹਿਰ ਦੇ ਬਹੁਤ ਸਾਰੇ ਲੀਡਰ ਜਿਹੜੇ ਉਸ ਵੇਲੇ ਮੰਤਰੀ ਸੀ, ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਕੀਤੀ ਗਈ ਸੀ ਔਰ ਕਈ ਗਲਤੀਆਂ ਲਈ ਉਹਨਾਂ ਨੇ ਆਪਣੇ ਵੱਲੋਂ ਮੁਆਫੀ ਮੰਗੀ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਉਸ ਵਕਤ ਅਸੀਂ ਚੁੱਪ ਰਹੇ, ਇਹ ਵੀ ਸਾਡੀ ਗਲਤੀ ਸੀ। ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਮੁੱਖ ਮੰਤਰੀ ਸੀ, ਭਾਵੇਂ ਉਸ ਵੇਲੇ ਦੇ ਡੀਜੀਪੀ ਸੁਮੇਧ ਸਿੰਘ ਸੈਣੀ ਦੀ ਬਤੌਰ ਡੀਜੀਪੀ ਨਿਯੁਕਤੀ ਸੀ, ਭਾਵੇਂ ਡੇਰਾ ਸਿਰਸਾ ਮੁਖੀ ਦੀ ਮੁਆਫੀ ਦਾ ਮਸਲਾ ਸੀ ਜਿਹੜਾ ਬਹੁਤ ਗੰਭੀਰ ਬਣਿਆ, ਤੇ ਭਾਵੇਂ ਬੇ ਭਾਵੇਂ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਸਜ਼ਾਵਾਂ ਨਾ ਦਿਲਾ ਸਕਣ ਵਾਲੀ ਗੱਲ ਹੋਵੇ। ਸੋ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਦੋ ਦਸੰਬਰ ਨੂੰ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਰਿਆਂ ਨੂੰ ਸੱਦਿਆ ਗਿਆ ਔਰ ਇਹ ਵੀ ਖਬਰਾਂ ਨੇ ਕਿ ਕੱਲ ਜਿਹੜੇ ਸਾਬਕਾ ਜਥੇਦਾਰ ਸਾਹਿਬਾਨ ਸੀ, ਉਹਨਾਂ ਕੋਲੋਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਕੋਲੋਂ ਸਾਹਿਬ ਵੱਲੋਂ ਜਿਹੜਾ ਸਪਸ਼ਟੀਕਰਨ ਮੰਗਿਆ ਗਿਆ ਸੀ, ਉਹ ਉਹਨਾਂ ਦੇ ਪੱਖ ਵੀ ਉੱਥੇ ਪਹੁੰਚ ਗਏ ਨੇ। ਹੁਣ ਸਿੱਧੇ ਤੌਰ ਤੇ ਡੇਰਾ ਸਿਰਸਾ ਮੁਖੀ ਦੀ ਜਿਹੜੀ ਪਹਿਲਾਂ ਮੁਆਫੀ ਹੋਈ, ਉਹਦੇ ਪਿੱਛੇ ਕੀ ਤਰਕ ਜਥੇਦਾਰ ਸਾਹਿਬਾਨ ਦੇਣਗੇ, ਉਹਨਾਂ ਨੇ ਆਪਣੇ ਸਪਸ਼ਟੀਕਰਨ ਦੇ ਵਿੱਚ ਕੀ ਖਾਸ ਤੌਰ ਤੇ ਜ਼ਿਕਰ ਇਹਨਾਂ ਗੱਲਾਂ ਦਾ ਕੀਤਾ ਹੈ ਸਪਸ਼ਟੀਕਰਨ ਦੇ ਵਿੱਚ, ਇਹ ਇੱਕ ਤਾਂ ਸਵਾਲ ਹੈ। ਹਾਲਾਂਕਿ ਇਹਦੇ ਖੁਲਾਸੇ ਤਾਂ ਉਦੋਂ ਹੀ ਹੋਣੇ ਆ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਕੱਤਰੇਤ ਵੱਲੋਂ ਇਹ ਦੱਸਿਆ ਜਾਏਗਾ ਕਿ ਸਪਸ਼ਟੀਕਰਨ ਦੇ ਵਿੱਚ ਉਹਨਾਂ ਨੇ ਕਿਹੜੀਆਂ-ਕਿਹੜੀਆਂ ਗੱਲਾਂ ਜਾਂ ਕਿਹੜਾ-ਕਿਹੜਾ ਆਪਣਾ ਤੱਥ ਹੈ ਉਹ ਪੇਸ਼ ਕੀਤਾ। ਹੁਣ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਜਦੋਂ ਅਕਾਲੀ ਵਜ਼ਾਰਤ ਸੀ, ਸੁਖਬੀਰ ਸਿੰਘ ਬਾਦਲ ਦੇ ਸਲਾਹਕਾਰ ਸੀ ਔਰ ਕੈਬਨਿਟ ਰੈਂਕ ਉਹਨਾਂ ਕੋਲੇ ਹਾਸਲ ਸੀ ਮਨਜਿੰਦਰ ਸਿੰਘ ਸਿਰਸਾ। ਹੁਣ ਮਨਜਿੰਦਰ ਸਿੰਘ ਸਿਰਸਾ ਉਹਨਾਂ ਨੂੰ ਵੀ ਸੱਦ ਲਿਆ ਗਿਆ। ਹੁਣ ਦੋ ਤਰੀਕ ਨੂੰ ਕੱਲ ਬਹੁਤ ਅਹਿਮ ਦਿਨ ਹੈ ਔਰ ਉਮੀਦ ਇਹ ਕੀਤੀ ਜਾ ਰਹੀ ਹੈ ਕਿ ਕੱਲ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹ ਆਪਣੀ ਵਿਚਾਰ ਚਰਚਾ ਕਰਕੇ, meeting ਕਰਕੇ ਹੋ ਸਕਦਾ ਕਿ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਸਜ਼ਾ ਦਾ ਐਲਾਨ ਕਰਨ ਸੁਖਬੀਰ ਸਿੰਘ ਬਾਦਲ ਲਈ, ਕਿਉਂਕਿ ਸੁਖਬੀਰ ਸਿੰਘ ਬਾਦਲ ਤਨਖਾਹੀਆ ਐਲਾਨੇ ਗਏ ਸੀ। ਹੁਣ ਇੱਥੇ ਇੱਕ ਸਵਾਲ ਬਹੁਤ ਵੱਡਾ ਹੈ, ਇਹ ਸਾਰਾ ਹੱਕ ਜਥੇਦਾਰ ਸਾਹਿਬਾਨਾਂ ਕੋਲ ਹੈ। ਇਹ ਵੀ ਹੋ ਸਕਦਾ ਹੈ ਕਿ ਉਹ ਸਿਰਫ ਸੁਖਬੀਰ ਸਿੰਘ ਬਾਦਲ ਨਹੀਂ, ਦੂਸਰਿਆਂ ਨੂੰ ਵੀ ਸਜ਼ਾ ਲਾਉਣ। ਹੁਣ ਦੂਸਰਿਆਂ ਨੂੰ ਔਰ ਸੁਖਬੀਰ ਸਿੰਘ ਬਾਦਲ ਨੂੰ ਕਿਸ ਰੂਪ 'ਚ ਸਜ਼ਾ ਲੱਗਦੀ ਹੈ, ਇਹਦੇ ਉੱਪਰ ਸਭ ਤੋਂ ਵੱਧ ਚਰਚਾਵਾਂ ਨੇ। ਵੱਖ-ਵੱਖ ਮਾਹਰ ਪਿਛਲੇ ਸਮਿਆਂ ਤੋਂ ਆਪਣੇ ਆਪਣੇ ਤਰਕ ਸਜ਼ਾਵਾਂ ਦੇ ਉੱਤੇ ਦੇ ਰਹੇ ਨੇ ਔਰ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਦੀ ਸਜ਼ਾ ਦੇ ਸਬੰਧ 'ਚ ਦੇ ਰਹੇ ਨੇ। ਪਰ ਕੱਲ ਦਾ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿੱਥੇ ਬਹੁਤ ਵੱਡੀ ਇਕੱਤਰਤਾ ਹੈ, ਬਹੁਤ ਅਹਿਮੀਅਤ ਵਾਲਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਵੀ ਇਹ ਦਿਨ ਬਹੁਤ ਅਹਿਮੀਅਤ ਵਾਲਾ ਹੈ, ਕਿਉਂਕਿ ਅਗਰ ਅਗਰ ਧਾਰਮਿਕ ਸਜ਼ਾ ਲਗਾਈ ਜਾਂਦੀ ਹੈ ਇਹਨਾਂ ਲੀਡਰਾਂ ਨੂੰ, ਉਹਦੇ ਨਾਲ ਇੱਕ ਤਰੀਕੇ ਨਾਲ ਨਵੇਂ ਸਿਰੇ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਇਕਜੁੱਟ ਕਰਨ ਦੀਆਂ ਕੋਸ਼ਿਸ਼ਾਂ ਦੇ ਰੂਪ ਦੇ ਵਿੱਚ ਵੀ ਕੱਲ੍ਹ ਦਾ ਦਿਨ ਨਿਬੜ ਸਕਦਾ ਹੈ। ਇਹ ਵੀ ਹੋ ਸਕਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਥਕ ਏਕਤਾ ਵਰਗਾ ਹੁਕਮ ਵੀ ਸੁਣਾਉਣ। ਔਰ ਅਗਰ ਸਿਆਸੀ ਸਜ਼ਾ ਲਗਾਈ ਜਾਂਦੀ ਹੈ, ਅਗਰ ਰਾਜਨੀਤਿਕ ਪਾਬੰਦੀਆਂ ਦੇ ਰੂਪ ਦੇ ਵਿੱਚ ਕੋਈ ਸਜ਼ਾ ਇੱਕ ਲੀਡਰ ਜਾਂ ਵੱਖ ਲੀਡਰਾਂ ਨੂੰ ਜਾਂ ਵੱਧ ਲੀਡਰਾਂ ਨੂੰ ਲਗਾਈ ਜਾਂਦੀ ਹੈ, ਤਾਂ ਉਹਦੇ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਗਹਿਰੇ ਪ੍ਰਭਾਵ ਹੋਣਗੇ। ਸੋ ਕੱਲ੍ਹ ਦਾ ਦਿਨ ਬਹੁਤ ਮਹੱਤਵਪੂਰਨ ਹੈ ਔਰ ਕੱਲ੍ਹ ਦਾ ਦਿਨ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਵੀ ਤੈਅ ਕਰੇਗਾ ਕਿ ਕੀ ਸ਼੍ਰੋਮਣੀ ਅਕਾਲੀ ਦਲ ਇਹਨਾਂ ਮੌਜੂਦਾ ਲੀਡਰਾਂ ਦੀ ਏਕਤਾ ਦੇ ਰੂਪ ਦੇ ਵਿੱਚ ਇਕੱਠਾ ਹੋ ਕੇ ਅੱਗੇ ਵਧੇਗਾ ਜਾਂ ਸ਼੍ਰੋਮਣੀ ਅਕਾਲੀ ਦਲ ਕੱਲ੍ਹ ਤੋਂ ਬਾਅਦ ਕਿਸੇ ਨਵੇਂ ਚੋਣਾਂ ਦੇ ਪੜਾਅ ਦੇ ਵਿੱਚ ਪੁੱਜੇਗਾ। ਉਹਦੇ ਨਾਲ ਪੰਜਾਬ ਦੀ ਸਿਆਸਤ ਤੇ ਕੀ ਪ੍ਰਭਾਵ ਪੈਂਦਾ ਹੈ, ਇਹਦਾ ਨਿਬੇੜਾ ਵੀ ਹੋਏਗਾ। ਪਰ ਜਿਹੜਾ ਸਿੰਘ ਸਾਹਿਬਾਨਾਂ ਵੱਲੋਂ ਜਿਹੜਾ ਫੈਸਲਾ ਕੀਤਾ ਜਾਣਾ ਹੈ, ਉਹ ਕੱਲ੍ਹ ਬਹੁਤ ਅਹਿਮੀਅਤ ਵਾਲਾ ਦਿਨ ਹੈ। ਸੋ ਕੱਲ੍ਹ ਦੇ ਫੈਸਲੇ ਤੋਂ ਬਾਅਦ ਕੀ ਹਾਲਾਤ ਬਣਦੇ ਨੇ, ਉਹਦੇ ਤੇ ਜ਼ਰੂਰ ਅਸੀਂ ਨਿਗਾਹ ਰੱਖਾਂਗੇ।
Dalla ਜੀ, ਗੱਲ ਹੁਣ ਸੁਨੀਲ ਜਾਖੜ ਦੀ ਉਸ ਵੀਡੀਓ ਦੀ ਕਰ ਲਈਏ ਜੋ ਕਿ ਕੱਲ੍ਹ ਕਾਫੀ ਵਾਇਰਲ ਵੀ ਰਹੀ ਤੇ ਇਸ ਵੀਡੀਓ ਨੇ ਜੋ ਹੈ ਸਿਆਸਤ ਦੇ ਵਿੱਚ ਗਰਮੀ ਪੈਦਾ ਜ਼ਰੂਰ ਕਰ ਦਿੱਤੀ ਹੈ। ਸੋ ਸੁਨੀਲ ਜਾਖੜ ਨੇ aam aadmi ਪਾਰਟੀ ਅਤੇ congress ਪਾਰਟੀ ਤੇ ਜੰਮ ਕੇ ਆਪਣੀ ਭੜਾਸ ਕੱਢੀ ਹੈ। ਸੋ ਇਹ ਜਿਹੜੀ ਜੋ ਉਹਨਾਂ ਨੇ ਗੱਲਾਂ ਕੀਤੀਆਂ ਇਸ ਵੀਡੀਓ ਦੇ ਜ਼ਰੀਏ, ਜੋ ਉਹਨਾਂ ਦਾ ਬਿਆਨ ਆਪਾਂ ਮੰਨ ਸਕਦੇ ਹਾਂ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਨੇ ਜਿਹੜਾ ਪੰਜਾਬ ਦੇ ਜਿੰਨੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਜਿਨ੍ਹਾਂ ਨੇ ਪਾਰਲੀਮੈਂਟ ਦੇ ਬਾਹਰ ਜਿਹੜਾ ਉਹਨਾਂ ਦਾ ਪ੍ਰਦਰਸ਼ਨ ਰਿਹਾ, ਉਸ ਦੇ ਉੱਪਰ ਉਹਨਾਂ ਨੇ ਤਿੱਖੇ ਸਿਆਸੀ ਹਮਲੇ ਕੀਤੇ ਨੇ। ਸੋ ਨਾਲ ਦੀ ਨਾਲ ਸੁਨੀਲ ਜਾਖੜ ਪੰਜਾਬ ਵਿੱਚ ਇੱਕ ਨਵੀਂ ਧਿਰ ਦੀ ਕਮੀ ਵੀ ਮਹਿਸੂਸ ਕਰਦੇ ਨਜ਼ਰ ਆ ਰਹੇ ਨੇ ਇਸ ਬਿਆਨ ਦੇ ਜ਼ਰੀਏ, ਇਸ ਵੀਡੀਓ ਦੇ ਜ਼ਰੀਏ। ਸੋ ਸੁਨੀਲ ਜਾਖੜ ਦੇ ਇਸ ਬਿਆਨ ਨੂੰ ਕਿਵੇਂ ਦੇਖਿਆ ਜਾਵੇ ਜਿਸ ਵਿੱਚ ਉਹ aam aadmi ਪਾਰਟੀ ਅਤੇ congress ਪਾਰਟੀ ਦੇ ਉੱਪਰ ਤਿੱਖੇ ਸਿਆਸੀ ਨਿਸ਼ਾਨੇ ਵਿੰਨ੍ਹ ਰਹੇ ਨੇ? ਇਸ ਉੱਪਰ ਵੀ ਤੁਸੀਂ ਆਪਣਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਦੇਖੋ, ਸੁਨੀਲ ਜਾਖੜ ਉਹਨਾਂ ਨੇ ਕੱਲ੍ਹ ਇੱਕ ਵੀਡੀਓ ਜਾਰੀ ਕੀਤੀ। ਪਿਛਲੇ ਕੁਝ ਸਮੇਂ ਤੋਂ ਸੁਨੀਲ ਜਾਖੜ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਵੀ ਕਰ ਰਹੇ ਨੇ ਔਰ ਉਹਨਾਂ ਨੇ ਕਿਸਾਨ ਮਸਲਿਆਂ ਦੇ ਉੱਤੇ ਕਿਤੇ ਨਾ ਕਿਤੇ bjp ਅੱਗੇ ਵੀ ਇਹ ਗੱਲ ਰੱਖੀ ਹੈ ਕਿ ਕਿਸਾਨਾਂ ਦੇ ਮਸਲਿਆਂ ਨੂੰ ਗੰਭੀਰਤਾ ਦੇ ਨਾਲ ਨਜਿੱਠਣ ਦੀ ਲੋੜ ਹੈ ਔਰ ਪੰਜਾਬ ਦੇ ਪ੍ਰਤੀ ਨਜ਼ਰੀਆ ਬਦਲਣ ਦੀ ਲੋੜ ਹੈ। ਪਰ ਜਿਹੜੀ ਕੱਲ੍ਹ ਦੀ ਵੀਡੀਓ ਸੀ ਸੁਨੀਲ ਜਾਖੜ ਉਹਨਾਂ ਦੀ, ਇਹ ਵੀ ਵੀਡੀਓ ਬਹੁਤ ਮਹੱਤਵਪੂਰਨ ਵੀਡੀਓ ਇਹਨੂੰ ਮੰਨਿਆ ਜਾ ਸਕਦਾ, ਉਹਨਾਂ ਦੇ ਬਿਆਨ ਨੂੰ ਮਹੱਤਵਪੂਰਨ ਮੰਨਿਆ ਜਾ ਸਕਦਾ। ਇੱਕ ਤਾਂ ਉਹ ਇਹ ਕਹਿ ਰਹੇ ਨੇ ਕਿ ਪੰਜਾਬ 'ਚ ਕਿਸਾਨਾਂ ਦੀ, ਮਜ਼ਦੂਰਾਂ ਦੀ, ਇਹਨਾਂ ਦੀ ਲੜਾਈ ਲੜਨ ਵਾਲੀ ਕੋਈ ਧਿਰ ਨਹੀਂ ਹੈ, ਕਿਉਂਕਿ ਜਿਹੜੀ ਧਿਰ ਜਿਹਨੂੰ ਲੋਕਾਂ ਨੇ ਚੁਣਿਆ ਸੀ ਸ਼੍ਰੋਮਣੀ, ਮਾਫ ਕਰਨਾ, congress ਪਾਰਟੀ ਨੂੰ, congress ਪਾਰਟੀ aam aadmi ਪਾਰਟੀ ਨਾਲ ਗੁਪਤ ਸਮਝੌਤਾ ਕਰ ਚੁੱਕੀ ਹੈ। ਸੁਨੀਲ ਜਾਖੜ ਉਹਨਾਂ ਦੇ ਇਹ ਵੱਡੇ ਇਲਜ਼ਾਮ ਨੇ। ਉਹਨਾਂ ਦਾ ਕਹਿਣਾ ਹੈ ਕਿ ਭਾਵੇਂ ਮੈਂਬਰ ਪਾਰਲੀਮੈਂਟਾਂ ਨੇ ਉੱਥੇ ਪ੍ਰਦਰਸ਼ਨ ਕੀਤਾ, ਦਿੱਲੀ ਦੇ ਵਿੱਚ, ਪਰ ਹਕੀਕਤ ਇਹ ਹੈ ਕਿ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਕੋਈ ਵੱਡੀ ਲੜਾਈ ਨਹੀਂ ਲੜੀ ਔਰ ਜਿਹੜਾ ਕੇਂਦਰ ਵੱਲੋਂ ਪੈਸਾ ਵੀ ਭੇਜਿਆ ਗਿਆ ਸੀ, ਉਹ ਪੈਸਾ ਵੀ ਸੰਪੂਰਨ ਰੂਪ ਦੇ ਵਿੱਚ ਉਹ ਸ਼ੱਕ ਪ੍ਰਗਟ ਕਰਦੇ ਨੇ ਕਿ ਕਿਸਾਨਾਂ ਤੱਕ ਨਹੀਂ ਪਹੁੰਚਿਆ, ਕਿਉਂਕਿ ਐਮਐਸਪੀ ਕਣਕ ਝੋਨੇ ਦੀ ਤਾਂ ਮਿਲਦੀ ਹੋਈ ਹੈ ਪੰਜਾਬ ਦੇ ਕਿਸਾਨਾਂ ਨੂੰ, ਪਰ ਜਿਹੜਾ ਕੇਂਦਰ ਵੱਲੋਂ ਚੁਤਾਲੀ ਪੰਤਾਲੀ ਹਜ਼ਾਰ ਕਰੋੜ ਭੇਜਿਆ ਗਿਆ, ਸੁਨੀਲ ਜਾਖੜ ਉਹਦੀ ਵੰਡ ਦੇ ਉੱਤੇ ਵੀ ਸਵਾਲ ਖੜੇ ਕਰ ਰਹੇ ਨੇ। ਹਾਲਾਂਕਿ aam aadmi ਪਾਰਟੀ ਵੱਲੋਂ ਵੱਡਾ ਜਵਾਬ ਸੁਨੀਲ ਜਾਖੜ ਉਹਨਾਂ ਦੇ ਬਿਆਨ ਤੋਂ ਬਾਅਦ ਆਇਆ ਹੈ ਔਰ ਉਹਨਾਂ ਨੇ ਸੁਨੀਲ ਜਾਖੜ ਉਹਨਾਂ ਦੇ ਸਾਰੇ ਇਲਜ਼ਾਮ ਨਕਾਰੇ ਨੇ ਔਰ ਸਾਰੀ ਜ਼ਿੰਮੇਵਾਰੀ ਭਾਰਤੀ ਜਨਤਾ ਪਾਰਟੀ ਤੇ ਸੁੱਟੀ ਹੈ ਕਿ ਅਗਰ ਝੋਨੇ ਦੀ ਖਰੀਦ ਦੇ ਦੌਰਾਨ ਅਗਰ ਪੰਜਾਬ ਦੇ ਕਿਸਾਨਾਂ ਦਾ ਕੋਈ ਨੁਕਸਾਨ ਹੋਇਆ ਹੈ ਤੇ ਉਹਦੇ ਪਿੱਛੇ bjp ਜ਼ਿੰਮੇਦਾਰ ਹੈ। ਪਰ ਸੁਨੀਲ ਜਾਖੜ ਉਹਨਾਂ ਨੇ ਸਾਫ਼ ਤੌਰ ਤੇ ਇੱਕ ਧਿਰ ਇੱਕ ਧਿਰ ਦੀ ਗੱਲ ਵੀ ਕੀਤੀ ਹੈ ਕਿ ਇੱਕ ਧਿਰ ਕਿਤੇ ਨਾ ਕਿਤੇ ਹੈ ਜਿਹੜੀ ਉਹ ਬਣਨੀ ਚਾਹੀਦੀ ਹੈ, ਜਿਹੜੀ ਕਿਸਾਨਾਂ ਦੀ, ਜ਼ਰੂਰਤਮੰਦਾਂ ਦੀ, ਵਪਾਰੀਆਂ ਦੀ, ਮਜ਼ਦੂਰਾਂ ਦੀ ਗੱਲ ਕਰੇ ਔਰ ਪੰਜਾਬ ਨੂੰ ਇੱਕ ਸਹੀ ਰਸਤੇ ਦੇ ਉੱਤੇ ਆਪਣੀ ਭੂਮਿਕਾ ਅਦਾ ਕਰਕੇ ਦਿਖਾਵੇ। ਸੋ ਸੁਨੀਲ ਜਾਖੜ ਉਹਨਾਂ ਦੇ ਜਿਹੜੇ ਬਿਆਨ ਨੇ, ਉਹਨਾਂ ਦੇ ਨਾਲ ਸਿਆਸੀ ਗਰਮੀ ਬਹੁਤ ਪੈਦਾ ਹੋਈ। congress ਦੇ ਲੀਡਰਾਂ ਨੇ ਵੀ ਜਿਹੜਾ ਦਿੱਲੀ 'ਚ protest ਕੀਤਾ, ਉਹਦਾ ਵੀ ਸਰਵਨ ਸਿੰਘ ਪੰਧੇਰ ਉਹਨਾਂ ਨੇ ਵਿਰੋਧ ਕਰ ਦਿੱਤਾ ਕਿ ਜਦੋਂ ਜੇਪੀ ਨੱਡਾ ਉਹਨਾਂ ਦੇ ਕੋਲ ਆਏ ਤੇ congress ਦੇ ਜਿਹੜੇ ਮੈਂਬਰ ਪਾਰਲੀਮੈਂਟ ਸੀ protest ਕਰਨ ਵਾਲੇ, ਉਹਨਾਂ ਨੇ ਆਪਣੇ ਬੈਨਰ ਉਹਨਾਂ ਨਾਲ ਉਹਨਾਂ ਦੇ ਸਾਹਮਣੇ ਨਹੀਂ ਦਿਖਾਏ, ਬਲਕਿ ਉਹਨਾਂ ਨੇ ਆਪਣੇ ਬੈਨਰ ਨੇ ਜਿਹੜੇ ਉਹ ਹੇਠਾਂ ਜਾਂ ਇੱਧਰ ਉੱਧਰ ਕਰ ਲਏ। ਇਹ ਸਰਵਨ ਸਿੰਘ ਪੰਧੇਰ ਉਹਨਾਂ ਦਾ ਵੀ ਇੱਕ ਵੱਡਾ ਇਲਜ਼ਾਮ ਆਇਆ। ਪਰ ਸਥਿਤੀਆਂ ਇਸ ਵਕਤ ਪੰਜਾਬ ਦੀਆਂ ਰਾਜਨੀਤਿਕ ਤੌਰ ਤੇ ਬਹੁਤ ਜ਼ਿਆਦਾ ਭਖੀਆਂ ਹੋਈਆਂ ਨੇ। ਜੇ ਅਸੀਂ ਕਿਸਾਨਾਂ ਦੀ ਵੀ ਗੱਲ ਕਰ ਲਈਏ ਤੇ ਜਗਜੀਤ ਸਿੰਘ dallewal ਨੇ ਜਿਸ ਤਰ੍ਹਾਂ ਨਾਲ ਪੰਜਾਬ ਦੀ ਸਰਕਾਰ ਨੂੰ ਨਿਸ਼ਾਨਾ ਬਣਾਇਆ ਔਰ ਹਸਪਤਾਲ ਵਿੱਚੋਂ ਛੁੱਟਣ ਤੋਂ ਬਾਅਦ ਉਹਨਾਂ ਨੇ ਸ਼ਰੇਆਮ ਸਰਕਾਰ ਦੀਆਂ ਧੱਜੀਆਂ ਉਡਾਈਆਂ ਕਿ ਮੈਨੂੰ ਕਿਸੇ ਤਰ੍ਹਾਂ ਦੀ ਜਿਹੜਾ ਮੈਡੀਕਲ ਟਰੀਟਮੈਂਟ ਹੈ ਉਹ ਕਹਿੰਦੇ ਇਹ ਹੋਇਆ ਹੀ ਨਹੀਂ, ਬਲਕਿ ਮੈਨੂੰ ਨਜ਼ਰਬੰਦ ਕਰਕੇ ਰੱਖਿਆ ਗਿਆ ਤੇ ਆਖਰਕਾਰ ਕਹਿੰਦੇ ਪੰਜਾਬ ਦੀ ਸਰਕਾਰ ਨੂੰ ਉਹਨਾਂ ਨੂੰ ਛੱਡਣਾ ਪਿਆ ਤੇ ਉਹ ਖਨੌਰੀ ਬਾਰਡਰ ਤੇ ਦੁਬਾਰਾ ਜਗਜੀਤ ਸਿੰਘ dallewal ਪੁੱਜੇ ਵੀ ਨੇ ਔਰ ਕੱਲ ਉਹਨਾਂ ਨੇ ਹਰਦੋ ਝੰਡੇ ਉਹਨਾਂ ਦਾ ਜਿਹੜਾ ਵਰਤ ਹੈ, ਮਰਨ ਵਰਤ ਤੇ ਬੈਠੇ ਹੋਏ ਸੀ ਜਦੋਂ ਦੇ ਜਗਜੀਤ ਸਿੰਘ dallewal ਹਸਪਤਾਲ 'ਚ ਸੀ। ਸੋ ਹਰਦੋ ਝੰਡੇ ਉਹਨਾਂ ਨੇ ਆਪਣਾ ਮਰਨ ਵਰਤ ਸ਼ੁਰੂ ਕੀਤਾ ਹੋਇਆ ਸੀ। ਕੱਲ ਉਹਨਾਂ ਨੂੰ ਨਾਰੀਅਲ ਪਾਣੀ ਪਿਲਾ ਕੇ, ਆਪਾਂ ਦੇਖੀਆਂ ਤਸਵੀਰਾਂ ਸਾਰਿਆਂ ਨੇ, ਸੋ ਨਾਰੀਅਲ ਪਾਣੀ ਪਿਲਾ ਕੇ ਹਰਦੋ ਝੰਡੇ ਉਹਨਾਂ ਦਾ ਮਰਨ ਵਰਤ ਜਿਹੜਾ ਤੁੜਵਾਇਆ। ਇਹ ਵੀ ਕਿਹਾ ਗਿਆ ਕਿ ਬੜਾ ਔਖਾ ਉਹਨਾਂ ਨੇ ਆਪਣਾ ਮਰਨ ਵਰਤ ਤੋੜਿਆ, ਉਹ ਸੰਘਰਸ਼ ਤੇ ਰਹਿਣਾ ਚਾਹੁੰਦੇ ਸੀ। ਪਰ ਜਗਜੀਤ ਸਿੰਘ dallewal ਹੁਣ ਮਰਨ ਵਰਤ ਤੇ ਆ ਗਏ ਨੇ ਤੇ ਉਧਰ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਔਰ delhi ਦੇ ਵਿੱਚ ਜਿਹੜੇ ਕਿਸਾਨਾਂ ਦੇ ਮਸਲੇ ਨੇ, ਇਹ ਹੁਣ ਕਿਵੇਂ ਹੋਰ ਉੱਭਰਦੇ ਨੇ ਜਾਂ ਕਿਵੇਂ ਨਿਬੇੜਨ ਵਾਲੇ ਪਾਸੇ ਗੱਲ ਤੁਰਦੀ ਹੈ, ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਮਰਨ ਵਰਤ ਦੇ ਐਲਾਨ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਮੁੱਖ ਲੜਾਈ ਕੇਂਦਰ ਦੇ ਨਾਲ ਇਸ ਵਕਤ ਖੜੀ ਹੈ ਤੇ ਸੂਬਾ ਸਰਕਾਰ ਇਹਦੇ ਵਿੱਚ ਧਿਰ ਨਾ ਬਣੇ, ਸਾਡੀਆਂ ਮੰਗਾਂ ਜਾਇਜ਼ ਨੇ। ਔਰ ਉਧਰ ਛੇ ਦਸੰਬਰ ਨੂੰ ਜਿਹੜੀ ਜਿਹੜਾ ਕੂਚ ਕਰਨਾ ਹੈ ਕਿਸਾਨਾਂ ਨੇ ਪੈਦਲ ਤੌਰ ਤੇ, ਸੋ ਅਗਰ ਕਿਸਾਨ ਇਸ ਵਾਰ ਉੱਥੇ ਪਹੁੰਚ ਜਾਂਦੇ ਨੇ ਤੇ ਫਿਰ delhi ਤੱਕ ਇਹ ਸੰਘਰਸ਼ ਸਾਨੂੰ ਦੁਬਾਰਾ ਗਰਮੀ ਫੜਦਾ ਹੋਇਆ ਨਜ਼ਰ ਆਏਗਾ। ਹਾਲਾਂਕਿ ਇਸ ਵਾਰ ਇਹ ਗੱਲ ਵੀ ਦੇਖਣ ਵਾਲੀ ਰਹੇਗੀ ਕਿ ਕੀ ਕੇਂਦਰ ਸਰਕਾਰ ਰਾਮਲੀਲਾ ਮੈਦਾਨ ਕਿਸਾਨਾਂ ਨੂੰ ਦਿੰਦੀ ਹੈ ਜਾਂ ਜੰਤਰ ਮੰਤਰ ਤੇ ਉਹਨਾਂ ਨੂੰ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਦਿੰਦੀ ਹੈ। ਇਹ ਸਾਰੀਆਂ ਗੱਲਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਅਸੀਂ ਛੇ ਦਸੰਬਰ ਤੋਂ ਬਾਅਦ ਅਸੀਂ ਵੇਖਾਂਗੇ ਇਸ ਤਰ੍ਹਾਂ ਦਾ ਰੁਝਾਨ, ਕਿਉਂਕਿ ਇਹ ਲੱਗਦਾ ਨਹੀਂ ਕਿ ਇਸ ਵਾਰ bjp ਰੋਕੇਗੀ। ਅਗਰ ਕਿਸਾਨ ਪੈਦਲ ਮਾਰਚ ਦੇ ਰੂਪ ਦੇ ਵਿੱਚ ਜਾਂ ਜੱਥਿਆਂ ਦੇ ਰੂਪ ਦੇ ਵਿੱਚ ਬਿਨਾਂ ਟਰੈਕਟਰਾਂ ਤੋਂ ਜਾਣਗੇ ਤੇ ਲੱਗਦਾ ਨਹੀਂ ਕਿ bjp ਉਹਨਾਂ ਨੂੰ ਰੋਕੇਗੀ, ਕਿਉਂਕਿ ਅਗਰ bjp ਫੇਰ ਕਿਸਾਨਾਂ ਨੂੰ ਰੋਕੇਗੀ ਤੇ ਇਹ ਗੱਲ ਮੰਨੀ ਜਾਏਗੀ ਕਿ ਸਤਾਈ ਤੋਂ ਪਹਿਲਾਂ ਕਿਸਾਨਾਂ ਔਰ bjp ਦੇ ਵਿੱਚ ਇੱਕ ਵਾਰ ਫੇਰ ਨਾਰਾਜ਼ਗੀ ਵੱਡੇ ਪੱਧਰ ਤੇ ਜਾ ਸਕਦੀ ਹੈ। ਔਰ ਜੋ ਚੌਵੀ ਚ bjp ਨਾਲ punjab 'ਚ ਹੋਇਆ, ਸ਼ਹਿਰਾਂ 'ਚੋਂ ਅਠਾਰਾਂ ਸਾਢੇ ਅਠਾਰਾਂ ਪਰਸੈਂਟ ਵੱਡਾ ਵੋਟ ਸ਼ੇਅਰ ਹਾਸਲ ਕੀਤਾ, ਪਰ ਪਿੰਡਾਂ 'ਚੋਂ bjp ਨਹੀਂ ਜਿੱਤ ਸਕੀ, ਹਲਕੇ ਵੀ ਸ਼ਹਿਰਾਂ 'ਚੋਂ ਤਾਂ ਜਿੱਤ ਗਏ ਇੱਕੀ ਬਾਈ। ਔਰ ਇਸੇ ਤਰ੍ਹਾਂ ਜ਼ਿਮਨੀ ਚੋਣਾਂ 'ਚ ਤਿੰਨ ਜਗ੍ਹਾ ਜ਼ਮਾਨਤ ਜ਼ਬਤ ਹੋਈ punjab ਦੇ ਵਿੱਚ। ਭਾਵੇਂ ਹਰਿਆਣੇ 'ਚ bjp ਜਿੱਤ ਗਈ, ਪਰ ਹਰਿਆਣਾ ਔਰ punjab ਦੀ ਕਿਸਾਨੀ ਔਰ ਵੋਟ ਪਾਉਣ ਦੇ ਰੁਝਾਨ ਦੇ ਵਿੱਚ ਬਹੁਤ ਵੱਡਾ ਫਰਕ ਹੈ। ਇਸ ਕਰਕੇ ਲੱਗਦਾ ਹੈ ਕਿ ਕਿਸਾਨ ਅਗਰ delhi ਜਾਂਦੇ ਨੇ ਤੇ bjp ਰੋਕੇਗੀ ਨਹੀਂ। ਅਗਰ bjp ਨੇ ਫਿਰ ਕਿਸਾਨਾਂ ਨੂੰ ਰੋਕਿਆ ਤੇ ਸਤਾਈ ਤੋਂ ਪਹਿਲਾਂ ਫਿਰ ਉਸ ਤਰ੍ਹਾਂ ਦਾ ਮਾਹੌਲ ਬਣ ਸਕਦਾ ਹੈ ਜੋ ਪੋਲੀਟੀਕਲ ਤੌਰ ਤੇ ਵੀ bjp ਦਾ ਨੁਕਸਾਨ ਕਰ ਸਕਦਾ ਹੈ। ਸੋ ਇਸ ਕਰਕੇ ਉਮੀਦ ਹੈ ਕਿ ਇਸ ਵਾਰ ਅਗਰ ਕਿਸਾਨ delhi ਜਾਂਦੇ ਨੇ ਤੇ ਕੇਂਦਰ ਸਰਕਾਰ ਸਾਰਥਕ ਗੱਲ ਕਰਕੇ ਕਿਸੇ ਸਮਝੌਤੇ ਵਾਲੀ ਸਥਿਤੀ 'ਚ ਪਹੁੰਚਣ ਦੀ ਕੋਸ਼ਿਸ਼ ਕਰੇਗੀ। ਸੋ ਕਿਸਾਨਾਂ ਦੀਆਂ ਮੰਗਾਂ ਸਾਰੀ ਦੁਨੀਆ ਜਾਣਦੀ ਹੈ, ਐਮ ਐਸ ਪੀ ਦੀ ਕਾਨੂੰਨੀ ਗਰੰਟੀ ਔਰ ਤਿੰਨ ਖੇਤੀ ਕਾਨੂੰਨਾਂ ਸਮੇਂ ਕੀਤੇ ਗਏ ਜਿਹੜੇ ਸਮਝੌਤੇ ਹੈ ਉਹਨਾਂ ਨੂੰ ਲਾਗੂ ਕਰਨ ਦੀਆਂ ਮੰਗਾਂ ਨੇ। ਸੋ ਬਾਕੀ ਵੇਖਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਦਾ ਇਹ ਪੂਰਾ ਅੰਦੋਲਨ ਹੋਰ ਕਿੰਨੀ ਉਚਾਈ ਛੂੰਹਦਾ ਹੈ ਔਰ ਜਦੋਂ ਕਿਸਾਨਾਂ ਨੇ delhi ਜਾਣਾ ਤੇ ਉਸ ਤੋਂ ਪਹਿਲਾਂ ਹਾਲਾਤ ਕਿਸ ਤਰ੍ਹਾਂ ਦੇ ਬਣਦੇ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਸੀਂ ਆਪਣਾ ਐਨਾਲਿਸਿਸ ਜੋ ਹੈ ਸਾਂਝਾ ਕੀਤਾ ਦਰਸ਼ਕਾਂ ਦੇ ਨਾਲ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਜ਼ਰੂਰ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।